ਸਰਬਸੰਮਤੀ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੇ, ਅਹੁਦੇਦਾਰ ਸਾਹਿਬਾਨਾਂ ਨੇ ਇੱਕ ਭਰਵੀਂ ਮੀਟਿੰਗ 'ਚ ਸਮੁੱਚੀ ਹਲਕਾ ਦੇ ਜਿਹੜੇ ਇੰਚਾਰਜ ਸਾਹਿਬਾਨ ਨੇ, ਸਾਬਕਾ ਮੰਤਰੀ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਐਮਸੀ ਨੇ, ਸਾਬਕਾ ਚੇਅਰਮੈਨ, ਪੰਚ ਸਰਪੰਚ ਨੇ ਯੂਨੈਨਿਮਸਲੀ ਇਸ ਬਾਰਡਰ ਇਲਾਕੇ ਦੀ, ਕਿਸਾਨਾਂ ਦੀ, ਵਪਾਰੀਆਂ ਦੀ, ਦਲਿਤ ਭਰਾਵਾਂ ਦੀ, ਖੇਤ ਮਜ਼ਦੂਰਾਂ ਦੀ, ਮਜ਼ਦੂਰਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ ਹਰ ਵਰਗ ਦੀ, ਚਾਹੇ ਉਹ ਬੀਸੀ ਹੈ, ਐਸਸੀ ਭਾਈਚਾਰਾ ਹੈ, ਕ੍ਰਿਸਚਨ ਭਾਈਚਾਰਾ ਹੈ, ਈਸਾਈ ਭਾਈਚਾਰਾ ਹੈ, ਹਿੰਦੂ ਭਾਈਚਾਰਾ ਹੈ, ਸਿੱਖ ਭਾਈਚਾਰਾ, ਜੇ ਸਹੀ ਨੁਮਾਇੰਦਗੀ ਕੋਈ ਕਰ ਸਕਦਾ ਹੈ ਤੇ ਸਭ ਨੇ ਅੱਜ ਸਰਬਸੰਮਤੀ ਨਾਲ Anil Joshi ਜੀ ਦਾ ਨਾਮ ਰੱਖਿਆ। ਔਰ ਸਾਡੀ ਇਹ ਮੰਗ ਹੈ ਪਾਰਟੀ ਤੋਂ ਕਿ Anil Joshi ਸਾਡੇ ਇੱਥੋਂ ਕੈਂਡੀਡੇਟ ਹੋਣ, ਜਿਨ੍ਹਾਂ ਨੇ ਬਹੁਤ ਵੱਡਾ ਫੈਸਲਾ, ਦੇਖੋ ਪੰਜਾਬ ਇੱਕ ਐਗਰੀਕਲਚਰ ਇਕਨੋਮੀ ਹੈ, ਖੇਤੀ ਪ੍ਰਧਾਨ ਸੂਬਾ ਹੈ ਔਰ ਖੇਤੀ ਪ੍ਰਫੁੱਲਿਤ ਹੈ, ਇੱਥੇ ਹਰ ਤਰੀਕੇ ਦਾ ਵਪਾਰ ਚੱਲੂ। ਔਰ ਉਦੋਂ ਸਭ ਤੋਂ ਪਹਿਲਾਂ ਕਿਸਾਨੀ ਦੇ ਹੱਕ 'ਚ ਨਾਰਾ ਮਾਰ ਕੇ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਕਹਿ ਕੇ ਉਹਨਾਂ 750 ਕਿਸਾਨਾਂ ਭਰਾਵਾਂ ਦਾ ਜਿਹੜੇ ਸ਼ਹੀਦ ਕਰਤੇ ਗਏ ਸੀ, ਉਹਨਾਂ ਦੇ ਸਤਿਕਾਰ ਵਜੋਂ ਪਾਰਟੀ ਛੱਡ ਕੇ ਉਹਨਾਂ ਦੇ ਨਾਲ ਖਲੋਣ ਦਾ ਫੈਸਲਾ ਕੀਤਾ। ਸੋ ਸਾਡੇ ਸਾਰਿਆਂ ਵਾਸਤੇ ਜੋ ਇਹਨਾਂ ਦੀ ਸੋਚ ਹੈ ਪੰਜਾਬ ਪ੍ਰਤੀ ਔਰ ਸ੍ਰੀ ਅੰਮ੍ਰਿਤਸਰ ਸਾਹਿਬ ਪ੍ਰਤੀ ਔਰ ਜੋ ਡਿਵੈਲਪਮੈਂਟ ਇਹਨਾਂ ਨੇ ਇਸ ਇਲਾਕੇ ਦੀ ਕਰਾਈ ਹੈ, ਅਸੀਂ ਆਸ ਉਮੀਦ ਕਰਦੇ ਕਿ ਸਭ ਤੋਂ ਵਧੀਆ ਤੇ ਕਾਬਲ ਵਕੀਲ ਸ੍ਰੀ ਅੰਮ੍ਰਿਤਸਰ ਸਾਹਿਬ ਲਈ ਜੋਸ਼ੀ ਸਾਹਿਬ।
ਤੁਸੀਂ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਬਾਰੇ ਕੀ ਕਹੋਗੇ? ਭਾਜਪਾ ਵੱਲੋਂ ਤਰਨਜੀਤ ਸਿੰਘ ਸੰਧੂ ਨੂੰ ਐਲਾਨਿਆ ਗਿਆ ਤੇ ਆਪ ਵੱਲੋਂ ਕੁਲਦੀਪ ਧਾਲੀਵਾਲ ਹਰਾਂ ਨੂੰ।
ਨਹੀਂ ਦੇਖੋ, ਮੇਰੀ ਸਾਰੇ ਕੈਂਡੀਡੇਟਾਂ ਨੂੰ ਵਧਾਈ ਹੈ ਜੀ। ਹਰ ਪਾਰਟੀ ਨੂੰ ਹੱਕ ਹੈ ਆਪਦੇ ਆਪਦੇ ਕੈਂਡੀਡੇਟਾਂ ਨੂੰ ਉਤਾਰਨ, ਮਗਰ ਇਹ ਜ਼ਰੂਰ ਦੱਸਣ ਕਿ ਜਿਹੜੇ ਕੈਂਡੀਡੇਟ ਆਏ ਆ ਉਹਨਾਂ ਦੀ ਰਿਪੋਰਟ ਕੀ ਆ, ਉਹਨਾਂ ਦੀ ਰਿਪੋਰਟ ਕਾਰਡ ਕੀ ਆ। ਦੇਖੋ, ਆਮ ਆਦਮੀ ਪਾਰਟੀ ਦਾ ਕਾਂਗਰਸ ਨਾਲ ਆਲ ਇੰਡੀਆ ਅਲਾਇੰਸ ਹੈ, ਇੰਡੀਆ ਗੱਠਜੋੜ ਜਿਹਨੂੰ ਕਹਿੰਦੇ। ਕੇਜਰੀਵਾਲ ਸਾਹਿਬ ਹਰ ਸਟੇਜ ਭਗਵੰਤ ਮਾਨ ਖੜਗੇ ਸਾਹਿਬ ਨਾਲ, ਰਾਹੁਲ ਗਾਂਧੀ ਨਾਲ ਸਾਂਝੀ ਕਰਦਾ ਔਰ ਪੰਜਾਬ 'ਚ ਕਾਂਗਰਸ ਨੂੰ ਗਾਲਾਂ ਕੱਢਦਾ। ਤੁਸੀਂ ਲੋਕਾਂ ਨੂੰ ਮੂਰਖ ਸਮਝਦੇ ਹੋ, ਲੋਕਾਂ ਦਾ ਬੇਵਕੂਫ ਬਣਾਉਂਦੇ ਹੋ। ਹਰਿਆਣੇ 'ਚ ਤੁਹਾਡਾ ਗੱਠਜੋੜ, ਦਿੱਲੀ 'ਚ ਤੁਹਾਡਾ ਗੱਠਜੋੜ, ਦੇਸ਼ 'ਚ ਤੁਹਾਡਾ ਗੱਠਜੋੜ ਤੇ ਪੰਜਾਬ 'ਚ ਹਿਡਨ ਗੱਠਜੋੜ। ਸਭ ਨੂੰ ਪਤਾ ਕਿ ਰਾਜਾ ਵੜਿੰਗ ਦੀ ਨੇੜਤਾ ਭਗਵੰਤ ਮਾਨ ਨਾਲ ਕੀ ਹੈ, ਜਿਨ੍ਹਾਂ ਨਾਲ ਇਹਦੀ ਪ੍ਰਧਾਨ ਕਾਂਗਰਸ ਦਾ ਤਾਂ ਭਗਵੰਤ ਮਾਨ ਦੇ ਇਸ਼ਾਰੇ ਤੇ ਚੱਲਦਾ। ਦਿਨ 'ਚ ਗੱਠਜੋੜ ਕਾਂਗਰਸ ਨਾਲ, ਰਾਤ ਨੂੰ ਗੱਠਜੋੜ ਪ੍ਰਧਾਨ ਮੰਤਰੀ ਤੇ ਹੋਮ ਮਿਨਿਸਟਰ ਭਾਜਪਾ ਨਾਲ। ਇਹ ਭਗਵੰਤ ਮਾਨ ਟਾਊਟ ਦੀ ਅਸਲੀ ਤਸਵੀਰ ਹੈ। ਔਰ ਇਹਦਾ ਪਰਦਾ ਫਾਸ਼ ਕਰਨਾ ਪੰਜਾਬ ਦੇ ਲੋਕਾਂ ਦੀ ਤੇ ਸਾਡੀ ਜ਼ਿੰਮੇਵਾਰੀ ਹੈ।
ਤਰਨਜੀਤ ਸੰਧੂ ਹੋਰਾਂ ਦੀ
ਨਹੀਂ ਤਾਂ ਜਿੰਨੇ ਕਿਸਾਨਾਂ ਤੇ ਤਸ਼ੱਦਦ ਪੰਜਾਬ ਦੀ ਧਰਤੀ ਤੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਹੋਇਆ, ਹਾਈ ਕੋਰਟ ਨੇ ਟਿੱਪਣੀ ਕਰਤੀ, ਹਾਈ ਕੋਰਟ ਨੇ ਖਚਾਈ ਕਰਤੀ, ਵਾਈ ਜ਼ੀਰੋ FIR। Shubhkaran ਤੇ ਪ੍ਰਿਤਪਾਲ ਦੇ ਮਾਮਲੇ 'ਚ why not ਪਰਚਾ ਦਰਜ, ਜਵਾਬ ਨਹੀਂ ਆਉਣਾ। ਇਹ ਤਦੋਂ ਜਵਾਬ ਨਹੀਂ ਆਉਂਦਾ ਜੇ ਤੁਸੀਂ ਰਲ ਕੇ ਖੇਡੋ ਹਰਿਆਣਾ ਦੀ ਭਾਜਪਾ ਦੀ ਸਰਕਾਰ ਨਾਲ।
ਤਰਨਜੀਤ ਸਿੰਘ ਸੰਧੂ ਪ੍ਰਮੁੱਖ ਸ਼ਖਸੀਅਤ ਤੇਜਾ ਸਿੰਘ ਸਮੁੰਦਰੀ ਦੇ ਪੋਤਰੇ ਹੈ, ਪਰ ਭਾਜਪਾ ਵੱਲੋਂ ਉਹਨਾਂ ਦੀ ਉਮੀਦਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜੀ ਕਿਸਾਨ ਵਿਰੋਧੀ ਜਾਂ ਸਿੱਖ ਵਿਰੋਧੀ ਮੰਨੀ ਜਾ ਰਹੀ ਹੈ?
ਨਹੀਂ ਦੇਖੋ, ਮੈਂ ਸਤਿਕਾਰ ਕਰਦਾ ਜੀ ਸੰਧੂ ਸਾਹਿਬ ਦਾ। ਅੱਜ ਉਹਨਾਂ ਦੇ ਵੱਡ ਵਡੇਰੇ ਵੀ ਮਹਿਸੂਸ ਕਰਦੇ ਹੋਣੇ ਜਿਹਨੇ ਪੰਥ ਦੀ ਗੱਲ ਕੀਤੀ, ਪੰਜਾਬ ਦੀ ਗੱਲ ਕੀਤੀ, ਉਹਨਾਂ ਦਾ ਅੱਜ ਗਾਂਹ ਜਿਹੜਾ ਪਰਿਵਾਰ ਹੈ ਉਹ ਉਸ ਲਾਈਨ ਤੋਂ ਭਟਕ ਗਿਆ। ਔਰ ਸੰਧੂ ਸਾਹਿਬ ਨੂੰ ਤਾਂ ਸ਼ਾਇਦ ਸਾਰੇ ਇਲਾਕੇ ਦੀ ਸਮਝ ਨਹੀਂ। ਔਰ ਸੰਧੂ ਸਾਹਿਬ ਨੂੰ ਜਿਹੜਾ ਇਹ ਬਾਰਡਰ ਖੋਲ੍ਹਣ ਦੀ ਅੱਜ ਗੱਲ ਕਰਦੇ, ਉਹਨਾਂ ਨੂੰ ਪੁੱਛੋ ਬਾਰਡਰ ਬੰਦ ਕਿਹਨੇ ਕੀਤਾ? ਤੁਹਾਡੀ ਕੇਂਦਰ ਦੀ ਸਰਕਾਰ ਨੇ ਕੀਤਾ। ਜਿਹੜਾ ਉੱਥੇ ਇਹ ਚਲਾਉਣ ਦੀ ਗੱਲ ਕਰਦੇ ਆ ਆਪਣਾ ਕੋਲਡ ਸਟੋਰੇਜ, ਉਹ ਖੁੱਲੇ ਨੂੰ ਕਿੰਨਾ ਚਿਰ ਹੋ ਗਿਆ ਤੇ ਬੰਦ ਕਿਹਨੇ ਕੀਤਾ? ਕਿਉਂਕਿ ਉਹ 'ਚ ਪੋਲਿਟਿਕਸ ਆ ਅਡਾਨੀ ਤੇ ਜਿਹੜੇ GM ਆ ਜਿਹੜਾ ਏਅਰਪੋਰਟ ਦਿੱਲੀ ਦਾ ਕੰਟਰੋਲ ਕਰਦੇ, ਕਿ ਜੇ ਇਹ ਏਅਰਪੋਰਟ ਚੱਲ ਪਿਆ ਤੇ ਕਾਰੋਬਾਰ ਉਹਨਾਂ ਦਾ ਖਤਮ ਹੋ ਜਾਣਾ। ਇਸ ਲਈ ਪੰਜਾਬ ਦੀ ਜੇ ਅੱਜ ਹਾਲਾਤ ਔਖੇ ਹੋਏ ਆ, ਜੇ ਪੰਜਾਬ 'ਚ ਕੋਈ ਬਾਰਡਰ ਟ੍ਰੇਡ ਨਹੀਂ ਚੱਲਿਆ ਵਾਗੇ ਨਾਲ, ਉਹੀ ਟ੍ਰੇਡ ਅਡਾਨੀ ਪੋਰਟ ਤੋਂ ਹੁੰਦਾ, ਮਹਾਰਾਸ਼ਟਰ ਦੇ ਪੋਰਟ ਤੋਂ ਹੁੰਦਾ, ਮਗਰ ਪੰਜਾਬ ਤੋਂ ਨਹੀਂ ਹੁੰਦਾ। ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਕੌਣ ਹੈ ਜ਼ਿੰਮੇਵਾਰ? ਸਿੱਧੇ ਤੇ ਸਿੱਧਾ ਭਾਜਪਾ ਦੀ ਸੈਂਟਰ ਦੀ ਲੀਡਰਸ਼ਿਪ।